ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ, ਜਿਹੜਾ ਕਿ ਸੋਹਣੇ ਪਹਾੜਾਂ ਦੇ ਵਿਚਾਲੇ ਵਸਿਆ ਹੋਇਆ ਸੀ, ਉੱਥੇ ਇੱਕ ਫਕੀਰ ਰਹਿੰਦਾ ਸੀ ਜਿਸ ਦਾ ਨਾਮ ਧਰਮਪਾਲ ਸੀ। ਉਹ ਆਪਣੀ ਸਿਆਣਪ ਤੇ ਹਮਦਰਦੀ ਲਈ ਜਾਣਿਆ ਜਾਂਦਾ ਸੀ। ਉਹਨੇ ਆਪਣੀ ਜ਼ਿੰਦਗੀ ਲੋਕਾਂ ਨੂੰ ਸ਼ਾਂਤੀ ਤੇ ਗਿਆਨ ਬਾਰੇ ਸਿਖਾਉਣ ਲਈ ਸਮਰਪਿਤ ਕਰ ਦਿੱਤੀ। ਦੂਰੋਂ-ਦੂਰੋਂ ਲੋਕ ਉਸ ਤੋਂ ਸਿੱਖਿਆ ਲੈਣ ਆਇਆ ਕਰਦੇ ਤੇ ਉਸ ਫਕੀਰ ਦੀਆਂ ਸਿਆਣੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਦੇ। ਇੱਕ ਸਵੇਰੇ ਸਵੇਰ ਪਿੰਡ ਦਾ ਇੱਕ ਨੌਜਵਾਨ ਲੜਕਾ, ਜਿਹਦਾ ਨਾਮ ਰਵੀ ਸੀ, ਉਹ ਫਕੀਰ ਕੋਲੋਂ ਸਲਾਹ ਲੈਣ ਜਾਂਦਾ। ਰਵੀ ਇੱਕ ਚੰਗਾ ਇਨਸਾਨ ਸੀ, ਜਿਹਨੇ ਥੋੜ੍ਹਾ ਸਮਾਂ ਪਹਿਲਾਂ ਹੀ ਧੋਖੇ ਦਾ ਸਾਹਮਣਾ ਕੀਤਾ ਸੀ। ਉਹਨੇ ਕਿਸੇ ਉੱਪਰ ਵਿਸ਼ਵਾਸ ਕੀਤਾ ਜੋ ਕਿ ਅਸਲ ਵਿੱਚ ਧੋਖੇਬਾਜ਼ ਸੀ, ਕਿ ਉਸ ਹਾਦਸੇ ਨੇ ਉਸ ਨੂੰ ਅੰਦਰੋਂ ਤੋੜ ਕੇ ਰੱਖ ਦਿੱਤਾ ਸੀ। ਕੀ ਕਰਦੇ ਨੇ ਨਵੇਂ ਰਾਹ ਤੇ ਸਕੂਨ ਦੀ ਭਾਲ ਵਿੱਚ ਰਵੀ ਧਰਮਪਾਲ ਫਕੀਰ ਕੋਲ ਜਾਂਦਾ ਹੈ। ਫਕੀਰ ਉਸਦਾ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਸਵਾਗਤ ਕਰਦਾ ਹੈ ਤੇ ਉਸ ਨੂੰ ਬੈਠਣ ਲਈ ਆਖਦਾ ਹੈ। ਰਵੀ ਆਪਣੇ ਦਿਲ ਦੀ ਸਾਰੀ ਗੱਲ ਉਸ ਫਕੀਰ ਨੂੰ ਦੱਸਦਾ ਹੈ। ਉਹ ਸਭ ਕੁਝ ਦੱਸਦਾ ਹੈ ਕਿ ਕਿਵੇਂ ਉਸਨੇ ਆਪਣੇ ਦੋਸਤ ਦੇ ਉੱਤੇ ਉਸਨੂੰ ਕਿਵੇਂ ਧੋਖਾ ਦਿੱਤਾ ਹੈ। ਇਹ ਸਭ ਕੁਝ ਦੱਸਦੇ ਹੋਏ ਰਵੀ ਦੀਆਂ ਅੱਖਾਂ ਵਿੱਚ ਦੁੱਖ ਦੇ ਹੰਝੂ ਸੀ। ਉਹ ਫਕੀਰ ਬੜੇ ਹੀ ਧਿਆਨ ਦੇ ਨਾਲ ਉਸਦੀ ਗੱਲ ਨੂੰ ਸੁਣ ਰਿਹਾ ਸੀ। ਉਸ ਜਵਾਨ ਲੜਕੇ ਦਾ ਦੁੱਖ ਉਸਦੀਆਂ ਅੱਖਾਂ ਵਿੱਚ ਹੀ ਦਿਸ ਰਿਹਾ ਸੀ। ਥੋੜ੍ਹੇ ਸਮੇਂ ਦੀ ਸ਼ਾਂਤੀ ਤੋਂ ਬਾਅਦ ਫਕੀਰ ਬੋਲਦਾ ਹੈ, ਰਵੀ ਮੇਰੇ ਪਿਆਰੇ ਦੋਸਤ, ਜ਼ਿੰਦਗੀ ਦਾ ਰਾਹ ਸੁੱਖਾਂ ਤੇ ਦੁੱਖਾਂ ਨਾਲ ਹੀ ਭਰਿਆ ਹੁੰਦਾ ਹੈ ਤੇ ਇਸ ਦੇ ਰਾਹ ਦੇ ਵਿੱਚ ਆਪਾਂ ਕਈ ਕਿਸਮ ਦੇ ਲੋਕਾਂ ਨੂੰ ਮਿਲਣ ਦੇ ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਦੀ ਨੀਅਤ ਸਾਫ਼ ਹੀ ਹੋਵੇ। ਉਨੀ ਮਾੜੀ ਨੀਅਤ ਵਾਲੇ ਲੋਕਾਂ ਤੋਂ ਸਿੱਖਣਾ ਬਹੁਤ ਜ਼ਰੂਰੀ ਹੁੰਦਾ। ਰਵੀ ਨੇ ਸ਼ਾਂਤੀ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਫਕੀਰ ਦੀਆਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਦਾ ਰਿਹਾ।
ਫਕੀਰ ਨੇ ਅੱਗੇ ਕਿਹਾ ਕਿ ਧੋਖੇਬਾਜ਼ ਲੋਕਾਂ ਦੀ ਪਹਿਚਾਣ ਕਰਨ ਲਈ ਆਪਣੇ ਆਪ ਨੂੰ ਉਸ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਤੇ ਉਹਨਾਂ ਲੋਕਾਂ ਦੇ ਅੰਦਰ ਦੀ ਭਾਵਨਾ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਇੱਕ ਦਰੱਖਤ ਦੀ ਪਹਿਚਾਣ ਉਸ 'ਤੇ ਲੱਗੇ ਫਲਾਂ ਤੋਂ ਹੁੰਦੀ ਹੈ, ਉਸੇ ਤਰ੍ਹਾਂ ਇੱਕ ਇਨਸਾਨ ਦੇ ਸੁਭਾਅ ਤੇ ਹਰਕਤਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ ਹੈ। ਰਵੀ ਨੇ ਹਾਮੀ ਭਰਦੇ ਹਾਂ ਵਿੱਚ ਸਿਰ ਹਿਲਾਇਆ ਤੇ ਫਕੀਰ ਦੀ ਹਰ ਗੱਲ ਨੂੰ ਉਸਨੇ ਧਿਆਨ ਨਾਲ ਸੁਣਿਆ। ਫਕੀਰ ਫਿਰ ਰਵੀ ਨੂੰ ਦੋ ਲੜਕਿਆਂ ਬਾਰੇ ਦੱਸਦਾ ਹੈ, ਜਿਹੜੇ ਕਿ ਇੱਕ ਸੰਘਣੀ ਜੰਗਲ ਵਿੱਚੋਂ ਦੀ ਲੰਘ ਰਹੇ ਹੁੰਦੇ ਨੇ। ਉਹਨਾਂ ਨੂੰ ਰਾਹ ਦੇ ਵਿੱਚ ਇੱਕ ਬਜ਼ੁਰਗ ਮਿਲਦਾ ਹੈ, ਜੋ ਕਿ ਬਹੁਤ ਕਮਜ਼ੋਰ ਸੀ ਤੇ ਉਹਨਾਂ ਦੀ ਤੋਂ ਮਦਦ ਮੰਗ ਰਿਹਾ ਸੀ। ਉਹਨਾਂ ਦੇ ਵਿੱਚੋਂ ਜੋ ਕਿ ਲੋਕਾਂ ਦੀ ਬਹੁਤ ਖੁਸ਼ ਹੋ ਕੇ ਮਦਦ ਕਰਦੇ ਸੀ, ਉਸਨੇ ਉਸ ਬਜ਼ੁਰਗ ਦੀ ਮਦਦ ਕਰਨ ਦਾ ਸੋਚਦਾ ਸੀ ਤੇ ਦੂਜੇ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ, ਕਿਉਂਕਿ ਉਹ ਆਪਣੇ ਆਪ ਵਿੱਚ ਹੀ ਬੜਾ ਰੁੱਝਿਆ ਹੋਇਆ ਸੀ। ਬਾਅਦ ਦੇ ਵਿੱਚ ਜਿਵੇਂ ਹੀ ਉਹ ਜੰਗਲ ਦੇ ਅੰਦਰ ਜਾਂਦੇ ਗਏ ਤਾਂ ਉਦੋਂ ਅਚਾਨਕ ਹੀ ਇੱਕ ਭਿਆਨਕ ਤੂਫਾਨ ਆਇਆ ਤੇ ਉਹ ਮੁੰਡਾ ਜਿਸ ਨੇ ਬਜ਼ੁਰਗ ਦੀ ਮਦਦ ਕੀਤੀ ਸੀ, ਉਸ ਨੂੰ ਇੱਕ ਗੁਫਾ ਵਿੱਚ ਛੱਤ ਮਿਲ ਗਈ, ਪਰ ਦੂਜਾ ਮੁੰਡਾ ਉਸ ਤੋਂ ਅਲੱਗ ਹੋ ਕੇ ਇਕੱਲਾ ਹੀ ਤੂਫਾਨ ਵਿੱਚ ਭਟਕਦਾ ਰਿਹਾ। ਉਸ ਗੁਫਾ ਦੇ ਵਿੱਚ ਉਸ ਮੁੰਡੇ ਨੂੰ ਇੱਕ ਖਜ਼ਾਨਾ ਵੀ ਮਿਲਦਾ ਹੈ, ਜਿਸ ਦੀ ਕੀਮਤ ਬਾਰੇ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ। ਤੇ ਦੂਜਾ ਮੁੰਡਾ ਜਿਹੜਾ ਕਿ ਲਾਲਚ ਨਾਲ ਭਰਿਆ ਹੁੰਦਾ ਹੈ, ਉਸ ਦਾ ਤੂਫਾਨ ਵਿੱਚ ਬਹੁਤ ਨੁਕਸਾਨ ਹੁੰਦਾ ਹੈ। ਇਹ ਗੱਲ ਦੱਸਦੇ ਹੋਏ ਫਕੀਰ ਕੁਝ ਰੁਕਿਆ ਤਾਂ ਜੋ ਰਵੀ ਇਸ ਗੱਲ ਦੇ ਅਸਲੀ ਮਤਲਬ ਨੂੰ ਸਮਝ ਸਕੇ। ਫਕੀਰ ਨੇ ਫੇਰ ਕਿਹਾ ਕਿ ਰਵੀ, ਸੱਚੇ ਲੋਕ ਇਮਾਨਦਾਰੀ ਤੇ ਮਦਦ ਕਰਨ ਦੀ ਭਾਵਨਾ ਰੱਖਦੇ ਨੇ। ਉਹ ਲੋਕ ਬਿਨਾਂ ਕਿਸੇ ਲਾਲਚ ਦੇ ਕਿਸੇ ਦੀ ਵੀ ਮਦਦ ਕਰਨ ਦੇ ਲਈ ਤਿਆਰ ਰਹਿੰਦੇ ਨੇ। ਦੂਜੇ ਪਾਸੇ ਨਕਲੀ ਲੋਕ, ਧੋਖੇਬਾਜ਼ ਲੋਕ ਸਿਰਫ ਆਪਣੇ ਬਾਰੇ ਹੀ ਸੋਚਦੇ ਨੇ। ਲੋਕ ਦੋਸਤੀ ਦੇ ਨਾਂ 'ਤੇ ਫਾਇਦਾ ਚੁੱਕਦੇ ਨੇ ਤੇ ਆਪਣੀ ਅਸਲੀਅਤ ਹਮੇਸ਼ਾ ਲੁਕਾਉਂਦੇ ਨੇ। ਰਵੀ ਫਕੀਰ ਦੀਆਂ ਸਾਰੀਆਂ ਗੱਲਾਂ ਨੂੰ ਸਮਝਦਾ ਹੈ। ਉਹ ਸਮਝ ਗਿਆ ਕਿ ਉਹ ਆਪਣੇ ਦੋਸਤ ਦੀਆਂ ਗੱਲਾਂ ਤੇ ਹਰਕਤਾਂ ਤੋਂ ਉਸ ਨੂੰ ਮੂਰਖ ਨਹੀਂ ਸਕਿਆ, ਪਰਖ ਨਹੀਂ ਸਕਿਆ।
ਅੱਗੇ ਫਕੀਰ ਨੇ ਰਵੀ ਨੂੰ ਕਿਹਾ ਕਿ ਲੋਕਾਂ ਦੀ ਪਹਿਚਾਣ ਕਰਨਾ ਇੱਕ ਕਲਾ ਸਮੇਂ ਦੇ ਨਾਲ ਆਉਂਦੀ ਹੈ। ਫਕੀਰ ਨੇ ਰਵੀ ਨੂੰ ਲੋਕਾਂ ਦੀਆਂ ਹਰਕਤਾਂ ਨੂੰ ਧਿਆਨ ਨਾਲ ਦੇਖਣ ਦੇ ਲਈ ਕਿਹਾ ਤੇ ਉਹਨਾਂ ਦਾ ਹੋਰਾਂ ਲੋਕਾਂ ਨਾਲ ਵਰਤਾਓ ਵੇਖਣ ਲਈ ਕਿਹਾ। ਉਸਨੇ ਕਿਹਾ ਕਿ ਸੱਚੇ ਲੋਕ ਹਮੇਸ਼ਾ ਸੱਚ ਤੇ ਭਲਾਈ ਦੇ ਰਾਹ 'ਤੇ ਤੁਰਦੇ ਨੇ। ਰਵੀ ਨੂੰ ਫਕੀਰਾਂ ਦੀਆਂ ਗੱਲਾਂ ਤੋਂ ਇੱਕ ਨਵਾਂ ਰਾਹ ਮਿਲਿਆ, ਇੱਕ ਨਵੀਂ ਆਸ ਮਿਲੀ। ਉਹ ਸਮਝ ਗਿਆ ਕਿ ਜੋ ਧੋਖਾ ਉਹਦੇ ਨਾਲ ਹੋਇਆ, ਉਹਦੇ ਵਿੱਚ ਕੁਝ ਸਿੱਖਣ ਨੂੰ ਵੀ ਸੀ ਤੇ ਉਸ ਸਿੱਖਿਆ ਦੇ ਨਾਲ ਉਹ ਆਉਣ ਵਾਲੇ ਸਮੇਂ ਵਿੱਚ ਆਪਣੇ ਆਪ ਨੂੰ ਬਚਾ ਸਕਦਾ। ਸੋ ਦਿਨ ਹਫ਼ਤਿਆਂ ਵਿੱਚ ਬਦਲਦੇ ਗਏ ਤੇ ਰਵੀ ਉਸ ਫਕੀਰ ਕੋਲ ਆਪਣੇ ਗਿਆਨ ਨੂੰ ਹੋਰ ਵਧਾਉਣ ਲਈ ਲਗਾਤਾਰ ਜਾਂਦਾ ਰਿਹਾ। ਫਕੀਰ ਧਰਮਪਾਲ ਨੇ ਰਵੀ ਨੂੰ ਕਈ ਤਰੀਕੇ ਤੇ ਡੂੰਘਾਈ ਗੱਲਾਂ ਦੱਸੀਆਂ। ਉਸ ਫਕੀਰ ਦੇ ਗਿਆਨ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਗਿਆ ਸੀ ਤੇ ਆਪਣੇ ਆਪ ਨੂੰ ਸਹੀ ਰਾਹ 'ਤੇ ਜਾਂਦਾ ਦੇਖ ਕੇ ਬੜਾ ਖੁਸ਼ ਵੀ ਹੁੰਦਾ ਸੀ। ਸੋ ਕੁਝ ਮਹੀਨੇ ਲੰਘੇ ਤੇ ਹੁਣ ਰਵੀ ਮਾੜੀ ਸੋਚ ਵਾਲੇ ਲੋਕਾਂ ਦੀ ਪਹਿਚਾਣ ਆਸਾਨੀ ਨਾਲ ਕਰ ਲੈਂਦਾ ਸੀ। ਉਸਨੇ ਆਪਣੀ ਅੰਦਰਲੀ ਆਵਾਜ਼ 'ਤੇ ਵਿਸ਼ਵਾਸ ਕਰਨਾ ਸਿੱਖ ਲਿਆ ਤੇ ਉਸਦਾ ਲੋਕਾਂ ਨੂੰ ਦੇਖਣ ਦਾ, ਪਰਖ ਦਾ ਨਜ਼ਰੀਆ ਵੀ ਬਦਲ ਚੁੱਕਿਆ ਸੀ। ਪਿੰਡ ਦੇ ਲੋਕਾਂ ਨੇ ਉਸ ਦੇ ਵਿੱਚ ਬਹੁਤ ਹੀ ਬਦਲਾਵ ਦੇਖਿਆ, ਕਿਉਂਕਿ ਉਹ ਪੂਰਾ ਸ਼ਾਂਤ ਤੇ ਹੌਸਲੇ ਨਾਲ ਭਰਪੂਰ ਦਿਖਣ ਲੱਗ ਗਿਆ ਸੀ। ਜਿਹੜੇ ਲੋਕਾਂ ਨਾਲ ਧੋਖਾ ਹੁੰਦਾ ਸੀ, ਉਹਨਾਂ ਨੂੰ ਉਹ ਸਲਾਹ ਵੀ ਦੇ ਦਿੰਦਾ ਸੀ। ਇੱਕ ਦੁਪਹਿਰ ਰਵੀ ਫਕੀਰ ਦਾ ਧੰਨਵਾਦ ਕਰਨ ਲਈ ਜਾਂਦਾ ਹੈ। ਚਿਹਰੇ ਦੇ ਉੱਪਰ ਹਲਕੀ ਜਿਹੀ ਮੁਸਕਰਾਹਟ ਨਾਲ ਉਸ ਫਕੀਰ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਮੈਂ ਹੁਣ ਸਮਝਣ ਲੱਗ ਪਿਆ ਕਿ ਲੋਕਾਂ ਦੇ ਅੰਦਰ ਕੀ ਚੱਲਦਾ ਰਿਹਾ ਹੈ ਤੇ ਹੁਣ ਮੇਰੇ ਸਿਰ ਸੱਚੇ ਦੋਸਤ ਨੇ ਜਿਹੜੇ ਮੇਰਾ ਹਮੇਸ਼ਾ ਹੌਸਲਾ ਵਧਾਉਂਦੇ ਨੇ। ਫਕੀਰ ਰਵੀ ਦੀਆਂ ਗੱਲਾਂ ਸੁਣ ਕੇ ਬਹੁਤ ਖੁਸ਼ ਹੁੰਦਾ ਹੈ ਤੇ ਅੱਗੋਂ ਆਖਦਾ ਹੈ ਕਿ ਇਹ ਸਿੱਖਿਆ ਜ਼ਿੰਦਗੀ ਭਰ ਦੀ ਸਿੱਖਿਆ, ਹਮੇਸ਼ਾ ਯਾਦ ਰੱਖੀਂ ਕਿ ਲੋਕਾਂ ਵਿੱਚ ਨੁਕਸ ਕੱਢਣਾ ਕੋਈ ਮਹਾਨ ਗੱਲ ਨਹੀਂ, ਸਗੋਂ ਆਪਣੇ ਅੰਦਰ ਇਨਸਾਨੀਅਤ, ਪਿਆਰ, ਸਤਿਕਾਰ ਤੇ ਮਦਦ ਦੀ ਭਾਵਨਾ ਹੋਣਾ ਹੀ ਅਸਲੀਅਤ ਵਿੱਚ ਵੱਡਾ ਕੰਮ ਹੈ। ਇਸੇ ਤਰ੍ਹਾਂ ਹਮੇਸ਼ਾ ਸੱਚੇ ਲੋਕ ਹੀ ਤੇਰੀ ਜ਼ਿੰਦਗੀ ਵਿੱਚ ਆਉਣਗੇ। ਰਵੀ ਸ਼ੁਕਰਾਨੇ ਵਿੱਚ ਆਪਣਾ ਸਿਰ ਝੁਕਾਉਂਦਾ ਹੈ ਤੇ ਹਰ ਚੀਜ਼ ਲਈ ਧੰਨਵਾਦ ਕਰਦਾ ਹੈ। ਤੇ ਉਸ ਦਿਨ ਤੋਂ ਬਾਅਦ ਹੀ ਰਵੀ ਨੇ ਫਕੀਰ ਦੇ ਗਿਆਨ ਨੂੰ ਅੱਗੇ ਵੰਡਣ ਦਾ ਸੋਚ ਲਿਆ।
ਲੋਕਾਂ ਨੂੰ ਇੱਕ ਨਵਾਂ ਰਾਹ ਦਿੱਤਾ, ਇੱਕ ਚੰਗੀ ਅਤੇ ਚੰਗੇ ਲੋਕਾਂ ਨਾਲ ਜ਼ਿੰਦਗੀ ਹੋਣ ਦਾ ਮਤਲਬ ਦੱਸਿਆ। ਇਸ ਤਰ੍ਹਾਂ ਫਕੀਰ ਤੇ ਰਵੀ ਦੀ ਕਹਾਣੀ ਅੱਗੇ ਵਧਦੀ ਗਈ ਤੇ ਲੋਕਾਂ ਨੂੰ ਜ਼ਿੰਦਗੀ ਦੀ ਸਹੀ ਰਾਹ ਤੇ ਜਾਣੂ ਕਰਵਾਉਂਦੀ ਗਈ। ਉਹਨਾਂ ਦੀ ਸਿੱਖਿਆ ਤੋਂ ਕਈ ਕਈਆਂ ਨੇ ਮਾੜੇ ਲੋਕਾਂ ਦੀ ਪਹਿਚਾਣ ਕਰਨੀ ਸਿੱਖ ਲਈ ਤੇ ਉਹਨਾਂ ਨੇ ਆਪਣੀ ਅੰਦਰਲੀ ਇਨਸਾਨੀਅਤ ਨੂੰ ਸਮਝਿਆ। ਪਿੰਡ ਦੇ ਲੋਕਾਂ ਦੇ ਵਿੱਚ ਸਮੇਂ ਦੇ ਨਾਲ ਪਿਆਰ ਵੱਧਦਾ ਗਿਆ। ਲੋਕ ਸੱਚ ਦਾ ਪੱਲਾ ਫੜ ਕੇ ਅੱਗੇ ਤੁਰਨ ਲੱਗ ਪਏ ਤੇ ਇਸੇ ਤਰ੍ਹਾਂ ਹੀ ਉਸ ਫਕੀਰ ਦਾ ਗਿਆਨ ਅੱਗੇ ਦੁਨੀਆ ਤੱਕ ਵੱਧ ਗਿਆ ਤੇ ਲੋਕਾਂ ਜਿੱਥੇ ਨੂੰ ਉਸ ਦੁਨੀਆ ਵੱਲ ਤੋਰਦਾ ਗਿਆ, ਜਿੱਥੇ ਧੋਖੇਬਾਜ਼ ਲੋਕਾਂ ਦੀ ਕੋਈ ਜਗ੍ਹਾ ਨਹੀਂ। ਜਿਵੇਂ ਜਿਵੇਂ ਦਿਨ ਦਿਨ ਲੰਘਦੇ ਗਏ, ਦੂਜੇ ਪਿੰਡਾਂ ਦੇ ਲੋਕ ਵੀ ਫਕੀਰ ਕੋਲ ਜਾਣ ਲੱਗ ਪਏ, ਤਾਂ ਜੋ ਉਹ ਵੀ ਜ਼ਿੰਦਗੀ ਦੇ ਸਹੀ ਰਾਹ ਵੱਲ ਤੁਰ ਸਕਣ। ਫਕੀਰ ਨੇ ਸਾਰਿਆਂ ਦੀ ਬੜੀ ਹੀ ਖੁਸ਼ੀ ਦੇ ਨਾਲ ਸਵਾਗਤ ਕੀਤਾ। ਸੋ ਇਸ ਕਹਾਣੀ ਦਾ ਲੇਖ ਇਹ ਹੈ ਕਿ ਕਿ ਧੋਖੇਬਾਜ਼ ਲੋਕਾਂ ਦੀ ਪਹਿਚਾਣ ਕਰਨ ਦੇ ਲਈ ਪਹਿਲਾਂ ਤੁਹਾਨੂੰ ਆਪਣੀ ਅੰਦਰਲੀ ਰੂਹ ਨੂੰ ਪਹਿਚਾਣਨਾ ਪਵੇਗਾ ਤੇ ਉਹਨਾਂ ਲੋਕਾਂ ਦੀ ਹਰਕਤਾਂ ਤੇ ਸੋਚ ਤੇ ਧਿਆਨ ਦੇਣਾ ਪਵੇਗਾ। ਸੱਚੇ ਲੋਕ ਪਿਆਰ, ਹਮਦਰਦੀ ਤੇ ਸੱਚਾਈ ਦਾ ਰਾਹ ਫੜ ਕੇ ਤੁਰਦੇ ਨੇ ਤੇ ਜਿਹੜੇ ਧੋਖੇਬਾਜ਼ ਹੁੰਦੇ ਨੇ, ਉਹ ਹਮੇਸ਼ਾ ਦੋਸਤੀ ਦੇ ਨਾਂ ਤੇ ਆਪਣੀ ਸੱਚੀ ਨੀਅਤ ਲੁਕਾਉਂਦੇ ਨੇ। ਆਪਣੇ ਅੰਦਰ ਚੰਗੀ ਸੋਚ ਰੱਖਣ ਨਾਲ ਆਪਾਂ ਨੂੰ ਪਿਆਰ ਭਰੇ ਰਿਸ਼ਤੇ ਬਣਾਉਣ ਦੀ ਸਿੱਖਿਆ ਮਿਲਦੀ ਹੈ ਤੇ ਇਨਸਾਨ ਰਿਸ਼ਤਿਆਂ ਦੀਆਂ ਮੁਸ਼ਕਲਾਂ ਨੂੰ ਸਮਝਣ ਲਈ ਸੂਝ-ਬੂਝ ਮਿਲਦੀ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਇੱਕ ਸਿੱਖਿਆ ਦਿੱਤੀ ਹੋਵੇਗੀ। ਇਸੇ ਤਰ੍ਹਾਂ ਦੀਆਂ ਕਹਾਣੀਆਂ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ ਜੀ।